ਨਾਮ ਕਰਮਜੀਤ ਹੈ ਜੀ।
ਹਾਂਜੀ ਭੈਣ ਜੀ, ਜਿਹੜਾ ਕਿ ਅੱਜ ਬੇਮੌਸਮੀ ਬਾਰਿਸ਼ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੈ ਔਰ ਅ, ਜਿਹੜਾ ਕਿ ਖੰਭੇ ਡਿੱਗ ਪਏ ਨੇ, ਬਹੁਤ ਵੱਡੀਆਂ ਜਿਹੜੀਆਂ ਹਾਈ ਪਾਵਰ ਦੀਆਂ ਤਾਰਾਂ ਸੀ ਘਰ ਦੇ ਉੱਪਰ ਦੀ ਲੰਘਦੀਆਂ, ਕੀ ਕਹਿ- ਡਿੱਗ ਪਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕਹਿਣਾ ਇਹ ਚਾਹੁੰਦੇ ਅਸੀਂ ਨੇ ਵੀ ਕੋਈ ਮੁਲਾਜ਼ਮ ਆਵੇ, ਇਹਨਾਂ ਨੂੰ ਚੁੱਕੇ। ਨਾ ਕੋਈ ਹਜੇ ਤੱਕ ਸਾਡੇ ਕੋਲ ਮੁਲਾਜ਼ਮ ਪਹੁੰਚਿਆ, ਨਾ ਕੋਈ ਹੋਰ ਸਰਕਾਰੀ ਬੰਦਾ ਸਾਡੇ ਕੋਲੇ ਕੋਈ ਨਹੀਂ ਆਇਆ। ਅਸੀਂ ਜਾ ਕੇ ਖਬਰ ਵੀ ਉਹਨਾਂ ਨੂੰ ਕੀਤੀ ਆ, ਪਰ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ ਗੀ। ਉਲਟਾ ਸਾਨੂੰ ਉਹਨਾਂ ਨੇ ਮੁਲਾਜ਼ਮਾਂ ਨੇ ਇਹ ਆਣ ਕੇ ਆਖਿਆ ਕਿ ਤੁਸੀਂ ਇੱਥੇ ਮਕਾਨ ਕਿਉਂ ਪਾਏ ਆ? ਇਹ ਮਕਾਨ ਸਾਡੇ ਜੱਦੀ ਪੁਰਖੀ ਆ, ਸੱਤਰ ਸਾਲ ਹੋ ਚੱਲੇ ਸਾਡੇ ਮਕਾਨ ਪਿਆ ਨੂੰ, ਠੀਕ ਹੈ ਜੀ। ਇਸ ਲਾਈਨ ਨਿਕਲੀ ਨੂੰ ਵੀਹ ਸਾਲ ਹੋ ਗਏ ਆ। ਉਸ ਟਾਈਮ ਵੀ ਅਸੀਂ ਮੰਗ ਕੀਤੀ ਸੀ ਇਹਨਾਂ ਕੋਲੋਂ ਵੀ ਇਹ ਨਹੀਂ ਬਣਨੀ ਚਾਹੀਦੀ ਲਾਈਨ, ਪਰ ਜ਼ਬਰਦਸਤ ਲਾਈਨ ਨਿਕਲ ਗਈ। ਪਰ ਦੇਖਣਾ ਚਾਹੀਦਾ, ਸਾਡਾ ਛੋਟਾ ਛੋਟਾ ਪਰਿਵਾਰ ਆ, ਬੱਚੇ ਸੀ, ਭੱਜ ਨੱਸ ਕੇ ਅਸੀਂ ਸਾਰਾ ਪਰਿਵਾਰ ਬਚਾਇਆ ਆਪਦਾ। ਇਸ ਟਾਈਮ ਦੇਖੋ ਆ ਕੇ ਬਾਕੀ ਮਸ਼ੀਨਾਂ ਚੱਲਣ ਡੱਠੀਆਂ, ਕੰਬਾਈਨਾਂ ਵਾ, ਉਹਨਾਂ ਨੂੰ ਵੀ ਅੱਗ ਲੱਗ ਸਕਦੀ ਸੀ, ਕਣਕਾਂ ਨੂੰ ਵੀ ਲੱਗ ਸਕਦੀ ਸੀ। ਪਰ ਇਸ ਟਾਈਮ ਢਾਈ ਘੰਟੇ ਤਿੰਨ ਹੋ ਚੱਲੇ ਆ, ਹਰ ਇੱਕ ਗਾੜੀ ਅਸੀਂ ਬੇਨਤੀ ਕਰਦੇ, ਪਰ ਕੋਈ ਨਹੀਂ ਪਹੁੰਚਿਆ ਸਾਡੇ ਕੋਲੇ, ਕਿਸੇ ਨੇ ਸਾਡੀ ਸਾਰ ਨਹੀਂ ਲਈ ਹਜੇ ਤੱਕ ਆ ਕੇ। ਲੈਣੀ ਤਾਂ ਚਾਹੀਦੀ ਨਹੀਂ ਆ, ਕੋਈ ਨਹੀਂ ਸਾਡੇ ਕੋਲ ਆਇਆ, ਤੁਹਾਡੇ ਸਾਹਮਣੇ ਆ। ਬਾਕੀ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਜੋ ਸ਼ੈੱਡ ਆ ਉਹ ਭੱਜ ਗਿਆ, ਜੋ ਸਾਡੀਆਂ ਫਰਿੱਜਾਂ, ਇਨਵਰਟਰ, ਜੋ ਪੱਖਾ ਟੱਕਾ ਸਭ ਕੁਝ ਸੜ ਗਿਆ, ਪਾਣੀ ਵਾਲੀਆਂ ਮੋਟਰਾਂ ਤੱਕ ਸਾਡੀ। ਪਰ ਕਿਸੇ ਨੇ ਸਾਡੀ ਆ ਕੇ ਸਾਰ ਨਹੀਂ ਲਈ। ਸਾਨੂੰ ਆਣ ਕੇ ਪੁੱਛਣ, ਸਾਰ ਚੁੱਕਣ। ਅਸੀਂ ਇਸ ਟਾਈਮ ਬਾਹਰ ਬੈਠੇ ਆ, ਸਾਨੂੰ ਡਰ ਹੈ, ਇੰਨੀ ਕਿੰਨੀ ਪਾਵਰ ਹੈ ਇਸ ਬੱਤੀ 'ਚ, ਤਾਰਾਂ 'ਚ। ਅਸੀਂ ਬਾਹਰ ਬੈਠੇ ਆ, ਪਰ ਹਜੇ ਇਸ ਟਾਈਮ ਨਹੀਂ ਆ ਗਿਆ। ਖੀਰੀ ਉਹਨਾਂ ਇਹ ਆਖਤਾ ਕੀ ਉਤਾਰਾ ਰਾਤ ਦੇ ਦਸ ਵਜੇ ਟੀਮ ਆਉਣੀ ਜਲੰਧਰੋਂ ਕਿ ਬਾਰਾਂ ਵਜੇ ਆਉਣੀ ਆ। ਅਸੀਂ ਉਹਨਾਂ ਚਿਕਰ ਭੁੱਖੇ ਤੇ ਆਏ, ਮਾਲ ਡੰਗਰ, ਅਸੀਂ ਬਾਹਰ ਬੈਠੇ ਰਹੀਏ ਜੀ। ਸਾਨੂੰ
ਕਿਵੇਂ ਦੇਖਦੇ ਹੋ ਘਰ ਦੇ ਉੱਪਰ ਦੀ ਜਿਹੜੀਆਂ ਤਾਰਾਂ ਡਿੱਗੀਆਂ ਹੋਈਆਂ, ਬਹੁਤ ਸਾਰੀ ਪਾਵਰ ਦੀਆਂ ਤਾਰਾਂ ਨੇ, ਪਰਿਵਾਰ ਸਾਰਾ ਬਾਹਰ ਖੜਾ ਹੈ, ਕਿਵੇਂ ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਕਿ ਮਤਲਬ ਕੋਈ ਬੌੜਿਆ ਨਹੀਂ ਅਜੇ ਤੱਕ?
ਹਾਂਜੀ, ਅਜੇ ਤੀਕਰ ਬੋੜਿਆ ਨਹੀਂ, ਅਸੀਂ ਦੇਖਣਾ ਹੀ, ਅਸੀਂ ਭੁੱਖੇ ਤੇ ਆਏ, ਬੱਚੇ ਵੀ ਸਾਡੇ ਬਾਹਰ ਬੈਠੇ, ਅਸੀਂ ਬਾਹਰ ਬੈਠੇ ਭੁੱਖੇ ਤੇ ਆਏ। ਅਜੇ ਤੀਕਰ ਕੋਈ ਬਿਜਲੀ ਵਾਲਾ ਮੁਲਾਜ਼ਮ ਕੋਈ ਨਹੀਂ ਸਾਡੇ ਕੋਲ ਅਜੇ ਤੀਕਰ ਆਇਆ। ਕਿਸੇ ਨੇ ਆ ਕੇ ਸਾਨੂੰ ਹੌਸਲਾ ਵੀ ਨਹੀਂ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਤਾਰਾਂ ਚੁੱਕ ਲੈਂਦੇ ਹਾਂ ਜਾਂ ਕਰਦੇ ਹਾਂ ਕੋਈ ਹੱਲ ਤੁਹਾਡਾ। ਇਹ ਤਾਂ ਕਮ ਸੇ ਕਮ ਸਾਨੂੰ ਦੱਸ ਕਹਿਣਾ ਚਾਹੀਦਾ ਸੀ ਆ ਕੇ। ਉਲਟਾ ਸਾਨੂੰ ਇਹ ਉਹਨਾਂ ਨੇ ਆਖਤਾ, ਇੰਨੀ ਘਟਨਾ ਸਾਡੇ ਨਾਲ ਹੋ ਗਈ ਆ, ਉਲਟਾ ਮੁਲਾਜ਼ਮ ਨੇ ਆ ਕੇ ਆਖਤਾ ਤੁਸੀਂ ਇੱਥੇ ਮਕਾਨ ਕਿਉਂ ਪਾਏ? ਸੱਤਰ ਸਾਲ ਹੋ ਚੱਲੇ ਸਾਡੇ ਮਕਾਨਾਂ ਪਿਆ ਨੂੰ।
ਇਹ ਤੁਹਾਡੀ ਮਾਲਕੀ ਜ਼ਮੀਨ ਦੇ ਵਿੱਚ ਹੈ।
ਇਹ ਮਾਲਕੀ ਹੈ ਸਾਡੀ, ਜੱਦੀ ਪੁਰਖੀ ਹੈ, ਜੋ ਦਾਦਿਆਂ ਪਰਦਾਦਿਆਂ ਦੀ ਸਾਡੀ ਜਾਇਦਾਦ। ਤੇ ਕਮ ਸੇ ਕਮ ਸਾਨੂੰ ਕੁਛ ਤਾਂ ਆ ਕੇ ਹੌਸਲਾ ਦੇਣ, ਕੁਛ ਸਾਨੂੰ ਥੋੜਾ ਬਹੁਤਾ ਦੱਸਣ, ਕੋਈ ਤਾਰਾਂ ਇਸ ਟਾਈਮ ਵੀ ਚੁੱਕ ਲੈਣ। ਅਸੀਂ ਭੁੱਖੇ ਤੇ ਆਏ, ਮਾਲ ਡੰਗਰ ਬਾਹਰ ਬੱਝਾ ਸਾਡਾ। ਖੁਦ ਮੰਗ ਸਾਡੀ ਇਹ ਹੈ, ਜੋ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਭਰਨ ਸਾਨੂੰ, ਠੀਕ ਹੈ ਜੀ।
ਹੁਣ ਇਸ ਵਕਤ ਭੈਣ ਜੀ ਮੰਗ ਕੀ ਹੈ?
ਬਾਕੀ ਇਹਨਾਂ ਨੂੰ ਛੇਤੀ ਤੋਂ ਛੇਤੀ ਤਾਰਾਂ ਚੱਕਣ। ਅਸੀਂ ਸਾਡਾ ਪਰਿਵਾਰ, ਅਸੀਂ ਰਾਤ ਕਿੱਥੇ ਕੱਟਣੀ ਆ, ਸਾਨੂੰ ਇਹ ਵੀ ਦੱਸਣ ਨਾ, ਇੱਕ ਰਾਤ ਰਵਾਂਗੇ ਕਿੱਥੇ? ਛੋਟਾ ਛੋਟਾ ਪਰਿਵਾਰ ਸਾਡਾ, ਤਿੰਨ ਘਰ ਆ, ਤਿੰਨਾਂ ਘਰਾਂ ਦੀ ਸਾਡੀ ਜਾਨ ਸੂਈ ਦੇ ਟੰਗੀ, ਅਸੀਂ ਬਾਹਰ ਬੈਠੇ ਆ ਨਿਕਲ ਕੇ ਸਾਰੇ। ਪਰ ਇਸ ਟਾਈਮ ਆਵੇ ਕੋਈ ਵੀ ਆਵੇ ਮੁਲਾਜ਼ਮ, ਕੋਈ ਸਾਡੇ ਕੋਲੇ ਆਵੇ ਤਾਂ ਸਹੀ, ਸਾਨੂੰ ਪੁੱਛੇ, ਸਾਡੀ ਪੁੱਛ ਗਿੱਛ ਕਰੇ। ਕੋਈ ਸਰਕਾਰ, ਕੋਈ ਸਰਕਾਰੀ ਬੰਦਾ ਹੀ ਆ ਕੇ ਸਾਡੀ ਪੁੱਛ ਗਿੱਛ ਕਰੇ। ਵੋਟਾਂ ਵਾਲਿਆਂ ਨੂੰ ਤਾਂ ਸਾਰੇ ਹੀ ਆਉਂਦੇ ਆ, ਇਸ ਟਾਈਮ ਕੋਈ ਨਹੀਂ ਸਰਕਾਰੀ ਬੰਦਾ ਵੀ ਨਹੀਂ ਕੋਈ ਆਉਣ ਦਿੱਤਾ, ਕੋਈ ਵੋਟਾਂ ਵਾਲਾ ਵੀ ਨਹੀਂ ਆਉਣ ਦਿੱਤਾ।
ਅਸੀਂ ਲਾਲਜੀਤ ਭੁੱਲਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਅਸੀਂ ਵੀ ਇੱਥੋਂ ਦੇ ਰਹਿਣ ਵਾਲੇ ਹਾਂ, ਸਾਡੀ ਕੋਈ ਸਾਰ ਲਵੇ ਆਣ ਕੇ, ਸਾਨੂੰ ਪੁੱਛੇ ਆ ਕੇ ਵੀ ਕੀ ਗੱਲ ਆ ਤੁਹਾਨੂੰ। ਅਸੀਂ ਬੂ- ਪੂਰੇ ਦੁੱਖ 'ਚ ਗ- ਗੁਜ਼ਰਨ ਡੱਠੇ ਆ, ਨਿੱਕੇ ਨਿੱਕੇ ਜੀਆ ਜਾਂ ਤਾਂ ਸਾਡਾ ਭੁੱਖਾ ਬੈਠਾ ਵਾ। ਸਾਡੀ ਇਹ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ, ਮੁਲਾਜ਼ਮਾਂ ਨੂੰ ਵੀ ਸਾਡੀ ਇਹ ਬੇਨਤੀ ਆ, ਇਹਨਾਂ ਨੂੰ ਆਣ ਕੇ ਤਾਰਾਂ ਨੂੰ ਚੁੱਕਣ। ਵੇਖੋ ਤੇ ਸਾਨੂੰ ਇਹਦਾ ਜੋ ਵੀ ਸਾਡਾ ਖਰਚਾ ਇਹ ਤੇ ਹੋਇਆ ਵਾ, ਸਾਡਾ ਖਰਚਾ ਸਾਨੂੰ ਦੇਣ ਤੇ ਸ- ਸਾਡਾ ਹੱਲ ਕੀਤਾ ਜਾਵੇ। ਦੂਜੀ ਬੇਨਤੀ ਅਸੀਂ ਇਹਨਾਂ ਨੂੰ ਇਹ ਕਰਦੇ ਹਾਂ ਜੀ, ਜੋ ਇਹ ਅੱਗੇ ਵੀ ਇਹ ਸ਼ੁਰੂ ਤੋਂ ਇੱਥੇ ਕੋਈ ਲਾਈਨ ਨਹੀਂ ਸੀ ਹੈਗੀ, ਵੀਹ ਸਾਲ ਹੋ ਗਏ ਇਸ ਲਾਈਨ ਕੱਢੀ, ਸੱਤਰ ਸਾਲ ਹੋ ਗਏ ਸਾਡੇ ਮਕਾਨ ਪਿਆਂ ਨੂੰ। ਸਾਡੀ ਇਹ ਬੇਨਤੀ ਹੈ ਕਿ ਲਾਈਨ ਚੁੱਕ ਕੇ ਸਾਈਡ ਤੇ ਕੀਤੀ ਜਾਵੇ, ਠੀਕ ਹੈ ਜੀ। ਹੋਰ ਸਾਡੀ ਕੋਈ ਮੰਗ ਨਹੀਂ, ਇਹ ਮੰਗ ਆ, ਇਹ ਸਾਡੀ ਮੰਗ ਪੂਰੀ ਕਰੇ। ਅਸੀਂ ਲਾਲਜੀਤ ਭੁੱਲਰ ਦੇ ਗੜੀ ਵੀ ਇਹ ਬੇਨਤੀ ਕਰਦੇ ਆ, ਬਾਕੀ ਅਸੀਂ ਬਿਜਲੀ ਮੁਲਾਜ਼ਮਾਂ ਨੂੰ ਇਹ ਸਾਡੀ ਬੇਨਤੀ ਆ ਵੀ ਇਸ ਲਾਈਨ ਨੂੰ ਸਾਈਡ ਤੇ ਕਰਕੇ ਕੱਢਿਆ ਜਾਵੇ।
ਅੱਜ ਵੀ ਡਿੱਗੀ, ਕੱਲ੍ਹ ਵੀ ਡਿੱਗ ਸਕਦੀ।
ਜੇ ਅੱਜ ਵੀ ਡਿੱਗੀ ਹੈ ਤਾਂ ਕੱਲ ਵੀ ਡਿੱਗ ਸਕਦੀ, ਸਾਡਾ ਜ਼ਿਆਦਾ ਵੀ ਨੁਕਸਾਨ ਹੋ ਸਕਦਾ, ਕਿਸੇ ਜੀ ਦਾ ਵੀ ਹੋ ਸਕਦਾ ਸੀਗਾ। ਜਿੰਨੀ ਲਾਈਟ ਡਿੱਗੀ ਪਈ ਆ, ਸਾਡੀਆਂ ਜੋ ਮੋਟਰ ਵਾਲੀਆਂ ਤਾਰਾਂ ਸਭ ਕੁਝ ਸੜ ਗਿਆ ਵਾ, ਤੇ ਇਹ ਹੋਰ ਵੀ ਜੀ ਵੀ ਜੇ ਹੁੰਦੇ ਅੱਗੇ ਤੇ ਜੀਆਂ ਤੇ ਵੀ ਡਿੱਗ ਸਕਦੀ। ਜੀ ਭੱਜ ਕੇ ਬਚ ਗਏ ਆ, ਛੋਟੇ ਛੋਟੇ ਬੱਚੇ ਸੀ ਸਾਡੇ। ਸਾਡੀ ਇਹ ਬੇਨਤੀ ਹੈ ਲਾਈਨ ਨੂੰ ਪਾਸੇ ਕੀਤਾ ਜਾਵੇ ਤੇ ਦੂਜੀ ਸਾਨੂੰ ਜੋ ਸਾਡਾ ਖਰਚਾ ਵਾ ਸਾਨੂੰ ਭਰਿਆ ਜਾਵੇ ਸਰਕਾਰ।
ਹਾਂਜੀ ਭਾਜੀ ਮੋਹਨ ਸਿੰਘ ਜੀ, ਅੱਜ ਜਿਹੜਾ ਕਿ ਅ, ਬਹੁਤ ਸਾਰੇ ਝੱਖੜ ਨੇ ਬਹੁਤ ਸਾਰਾ ਨੁਕਸਾਨ ਕੀਤਾ ਹੈ ਔਰ ਆਪਣੇ ਘਰਾਂ ਦੇ ਉੱਤੇ ਲੰਘਦੀਆਂ ਤਾਰਾਂ ਜਿਹੜੀਆਂ ਕਿ ਬਹੁਤ ਸਾਰੇ ਹਾਈ ਪਾਵਰ ਦੀਆਂ ਤਾਰਾਂ ਨੇ, ਖੰਭੇ ਡਿੱਗ ਪਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਜੀ?
ਹਾਂਜੀ, ਸਾਡਾ ਬਹੁਤ ਨੁਕਸਾਨ ਹੋਇਆ ਘਰ ਦੇ ਉੱਤੇ, ਪਰਿਵਾਰ ਦੇ ਲੈਣ ਡਿੱਗ ਪਈ ਉੱਤੇ। ਅਸੀਂ ਇਹ ਮੰਗ ਮੰਗਦੇ ਹਾਂ ਵੀ ਲੈਣ ਸਾਡੇ ਉੱਪਰ ਘਰ ਦੇ ਉੱਤੋਂ ਪਾਸੇ ਕੀਤੀ ਜਾਵੇ। ਸਾਡਾ ਘਰ ਇਹ ਤੋਂ ਪਹਿਲਾਂ ਬਣਿਆ ਸੀ ਤੇ ਇਹਨਾਂ ਲੈਣ ਬਾਅਦ ਦੇ ਵਿੱਚ ਖਿੱਚੀ ਹੋਈ ਹੈ। ਅਸੀਂ ਉਦੋਂ ਵੀ ਮੰਗ ਕੀਤੀ ਸਾਈਡ ਦੀ ਕੱਢਿਆ ਜਾਵੇ ਤੇ ਇਹਨਾਂ ਨੇ ਵਧੋ ਵਧੀ ਕੱਢ ਖੜੀ ਲੈਣ। ਸਾਡੇ ਤਿੰਨ ਘਰ ਆ, ਤਿੰਨਾਂ ਘਰਾਂ ਦੇ ਉੱਤੋਂ ਦੀ ਕੱਢੀ ਲੈਣ ਇਹਨਾਂ ਨੇ। ਇਹਨਾਂ ਨੂੰ ਮਨਜ਼ੂਰੀ ਨਹੀਂ ਵੀ ਲੈਣ ਕੱਢਣ ਇੱਕ ਬੈਗ ਦੇ ਕੋਲੋਂ ਦੀ। ਹਾਂਜੀ, ਚਾਰ ਖੰਭੇ ਡਿੱਗੇ ਜੀ।
ਟੋਟਲ ਕਿੰਨੇ ਖੰਭੇ ਡਿੱਗੇ?
ਚਾਰ ਖੰਭੇ ਵੀ ਸਾਡੇ ਖੇਤ ਵਿੱਚ ਡਿੱਗੇ ਆ, ਕਣਕਾਂ ਵੀ ਨੁਕਸਾਨ ਹੋ ਸਕਦਾ ਹੈ, ਅੱਗ ਲੱਗ ਸਕਦੀ ਸੀ। ਕਮੈਨਾਂ ਚੱਲਣ ਡਈਆਂ ਸਾਡੀਆਂ ਥੱਲੇ, ਭੱਜ ਨੱਸ ਕੇ ਬਚੇ ਅਸੀਂ ਮਸ਼ੀਨਾਂ ਭਜਾ ਕੇ।
ਜਦੋਂ ਡਿੱਗੀਆਂ ਮਤਲਬ ਅੱਗ ਲੱਗਣ ਦਾ ਬਹੁਤ ਖਤਰਾ ਸੀ, ਘਰੋਂ ਜੀ ਭੱਜ ਭੁੱਜ ਕੇ ਬਚੇ, ਇੰਨੀ ਬੱਤੀ ਘਰ ਚ ਆ ਗਈ। ਠੀਕ ਨੀ?
ਹੋਰ ਕੋਈ ਘਰ ਦਾ ਕੋਈ ਨੁਕਸਾਨ ਹੋਇਆ ਜੀ?
ਘਰ ਦਾ ਜੋ ਫਰਿੱਜਾਂ ਫਰੁੱਜਾਂ, ਜੋ ਇਨਵਰਟਰ ਸਾਰੇ ਸੜ ਗਏ।
ਹੁਣ ਇਸ ਵਕਤ ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਵੀ ਇਹਨਾਂ ਨੂੰ ਚੁੱਕਣ, ਇਹਨਾਂ ਨੂੰ ਪਾਸੇ ਕਰਨ ਘਰਾਂ ਦੇ ਲਾਗੋਂ ਤੇ ਹੋਰ ਕਹਿਣਾ ਇਹਨਾਂ ਨੂੰ।
ਮੰਗ ਇਹਦੀ ਇਹ ਹੈ ਜੀ, ਸਾਨੂੰ ਇਹ ਤਾਂ ਕੁਛ ਦੇਣ ਖਰਚਾ ਸਾਡਾ ਜੋ।
ਹਾਂ।